ਇੱਕ ਤੇਰਾ ਦਵਿੰਦਰ ਨਹੀਂ ਤੈਨੂੰ ਮਿਲਣਾ, ਬਾਕੀ ਸਾਰਾ ਤੇਰਾ ਮਹੱਲਾ ਤੇਰੇ ਨਾਲ ਆ। ਹਾਏ, ਮੈਨੂੰ ਵੀ ਦਵਿੰਦਰ ਨਹੀਂ ਮਿਲਣਾ, ਤੈਨੂੰ ਪਤਾ ਨਾ ਦਵਿੰਦਰ ਤਾਂ ਮੇਰੀ ਜਾਨ ਸੀ। ਦਵਿੰਦਰ। ਹਾਏ, ਜਦੋਂ ਮੈਂ ਫੋਨ ਲਾਉਣਾ, ਦਵਿੰਦਰ ਆ ਗਿਆ ਮੰਮੀ, ਮੈਂ ਮੈਂ ਵੇਖਿਆ ਵਾ ਇੱਕ ਵਾਰੀ। ਹਾਏ, ਮੈਂ ਤਾਂ ਕਦੀ ਕੰਮ ਵੱਲੋਂ ਨਹੀਂ ਸੀ, ਮੈਂ ਕਹਿਣਾ ਨਾ ਮੇਰਾ ਦਵਿੰਦਰ, ਦਵਿੰਦਰ ਆ ਗਿਆ ਮੰਮੀ।
ਹੋਰ ਕੌਣ ਆ ਯਾਰ ਬੰਦਾ ਗੁਆਂਢੀ ਆ ਉਹ ਆ ਜੀ। ਗਾਜੀ ਆ ਦੇ ਬਿਆਨ ਤੂੰ।
ਮੈਂ ਤੇ ਤੋਤੀ ਨੇ ਮੇਰਾ ਮੁੰਡਾ ਮਾਰਿਆ।
ਆ ਗਾਜੀ ਪ੍ਰਧਾਨ
ਮੈਂ ਤੋਤੀ ਦੀਆਂ ਪਰਸੋਂ ਮਿੰਨਤਾਂ ਕੀਤੀਆਂ ਸੀ।
ਆ ਦੱਸ।
ਮੈਂ ਕਿਹਾ ਤੋਤੀ, ਮੈਂ ਕਿਹਾ ਮੇਰੇ ਮੁੰਡੇ ਨੂੰ ਮਾਰ ਦੇਣਾ। ਕਹਿੰਦਾ
ਆ ਫੜ।
ਹਾਏ ਮੇਰੇ ਮੀਡੀਆ ਵਾਲੇ ਆਏ।
ਮਦਰ। ਬਾਈ ਵਿੱਚ ਬੈਠਾ ਵੀ ਬਾਣੀ ਜਾਣੀ ਮੀਡੀਆ ਵਾਲੇ ਆਏ।
ਹਾਏ।
ਨਹੀਂ, ਉਹ ਬਾਈ ਦਾ, ਇਹਨਾਂ ਦਾ ਇਹਨਾਂ ਦਾ ਬੇਟਾ, ਤੁਹਾਡਾ ਬੇਟਾ।
ਹੈਂ ਪੁੱਤ, ਜਿਹੜਾ ਮੁਲਾਜ਼ਮ ਆ ਉਹ ਤੈਨੂੰ ਤੰਗ ਕਰਦਾ, ਉਹਦਾ ਨਾਮ ਕੀ ਆ?
ਜੱਸੀ।
ਜੱਸੀ। ਕਿ ਦੋ ਨੰਬਰ 'ਚ ਆ ਕਿ ਇੱਕ ਨੰਬਰ 'ਚ ਹੈਂ?
ਹਾਂ, ਦੋ ਚ। ਦੋ।
ਅਤੇ ਬੂ ਜਿਹੜਾ ਬ- ਆਪਣਾ ਤੋਤੀ ਆ ਉਹ ਐਮ ਸੀ ਹੈਂ, ਅਤੇ ਉਹ ਤੈਨੂੰ ਕੀ ਕਹਿੰਦਾ ਵਾ?
ਹਾਂ ਜੀ। ਕਹਿੰਦਾ ਫਿਰ ਬਾਰਾਂ ਹਜ਼ਾਰ ਦੇ।
ਬਾਰਾਂ ਹਜ਼ਾਰ ਦੇ ਕਹਿੰਦਾ ਹੈਂ?
ਹਾਂ।
ਕਾਹ ਤੋਂ ਦੇ?
ਅਖੇ ਕਹਿੰਦਾ ਮੋਟਰਸਾਈਕਲ ਵਿੱਚ ਤੇਰਾ ਨਾਮ ਆ।
ਅੱਛਾ।
ਮੈਂ ਕਿਹਾ ਜੀ ਕਿਹੜਾ ਆਪਣੇ ਕੋਲ ਬਰਾਮਦ ਹੋਈ ਆ।
ਅੱਛਾ।
ਮੈਂ ਕਿਹਾ ਜਿਹਦੇ ਕੋਲ ਬਰਾਮਦ ਹੋਈ ਆ ਉਹ ਮੈਂ ਕਿਹਾ ਮੁੰਡਾ ਤੇਰੇ ਨਾਲ ਰਹਿੰਦਾ, ਮੈਂ ਕਿਹਾ ਨਾਲ ਤਾਂ ਛੱਤੀ ਛੱਤੀ ਸੌ ਜਾਣਾ ਰਹਿੰਦਾ।
ਆਹੋ, ਛੱਤੀ ਤੁਰੇ ਫਿਰਦੇ ਨਾਲ ਤਾਂ।
ਹਾਂ।
ਅਤੇ।
ਮੁੰ- ਮੇਰਾ ਨਾਂ ਰਾਜੂ ਪ੍ਰਧਾਨ ਆ ਜੀ, ਇਹ ਬੁੱਕਣ ਵਾਲਾ ਰੋਡ, ਵਾਰਡ ਨੰਬਰ ਬੱਤੀ ਤੇ।
ਰਾਜੂ ਪ੍ਰਧਾਨ ਜੀ, ਕਿਹੜੀ ਜਗ੍ਹਾ ਰਹਿੰਦੇ ਸੀ? ਤੇ ਕੀ ਹਾਦਸਾ ਵਾਪਰਿਆ ਜੀ?
ਹਾਦਸਾ ਇਹ ਵਾਪਰਿਆ ਜੀ, ਇਹ ਮੇਰਾ ਸਾਡੂ ਆ। ਉਹ ਮੁੰਡੇ ਦਾ ਅੱਜ ਪੱਚੀ ਦਿਨ ਹੋਏ ਜੀ ਵਿਆਹ ਹੋਏ ਨੂੰ, ਠੀਕ ਹੈ ਜੀ। ਉਹ ਕੋਈ ਮੋਟਰਸਾਈਕਲ ਦਾ ਰੌਲਾ ਸੀਗਾ, ਜਾਣੀ ਕਿ ਇਹ ਜਿਹੜੀ ਗੱਲ ਚੱਲਦੀ ਪਈ ਸੀ ਤੋਤੀ ਐਮਸੀ ਦੀ, ਇਹਨਾਂ ਨਾਲ ਚੱਲਦੀ ਪਈ ਸੀ ਵੀ ਤੁਹਾਡੇ ਮੁੰਡੇ ਦਾ ਮੋਟਰਸਾਈਕਲ ਦੇ ਵਿੱਚ ਨਾਮ ਆ, ਪਰ ਇਹ ਕਹਿੰਦੇ ਵੀ ਸਾਡੇ ਮੁੰਡੇ ਦਾ ਨਾਂ ਨਹੀਂ ਹੈਗਾ ਨਾਂ ਇਹਦੇ 'ਚ, ਠੀਕ ਹੈ ਜੀ। ਇਹਨਾਂ ਨੇ ਕੋਈ ਗੱਲਬਾਤ ਇਹਨਾਂ ਦੀ ਪੈਸੇ ਧੇਲੇ ਦੀ ਚੱਲਦੀ ਪਈ ਸੀਗੀ, ਉਹ ਦਵਿੰਦਰ ਦੇ ਨਾਲ ਵੀ ਚੱਲਦੀ ਪਈ ਸੀਗੀ ਗੱਲਬਾਤ ਕੋਈ ਪੈਸੇ ਧੇਲੇ ਦੀ।
ਦਵਿੰਦਰ ਕੌਣ?
ਦਵਿੰਦਰ ਨਾਲ, ਜਿਹੜਾ ਮੁੰਡਾ ਪੂਰਾ ਹੋ ਗਿਆ ਜੀ, ਠੀਕ ਹੈ ਜੀ। ਉਹਨੇ ਕੀ ਕੀਤਾ, ਕੱਲ ਸ਼ਾਮੀ ਚਲਾ ਗਿਆ ਉਹ ਸਹੁਰਿਆਂ ਨੂੰ। ਜਦੋਂ ਸਹੁਰਿਆਂ ਨੂੰ ਆਇਆ, ਉਹਨੇ ਆ ਕੇ ਸ਼ਾਮ ਨੂੰ ਸੱਤ ਕੁ ਵਜੇ ਸਿੱਧਾ ਕੋਠੇ ਚੜ੍ਹਿਆ, ਕੋਠੇ ਤੇ ਚੜ੍ਹ ਕੇ ਤੇ ਦਵਾਈ ਖਾ ਲਈ। ਉਹਨੇ ਦੋ ਦੋ ਉਲਟੀਆਂ ਕੀਤੀਆਂ, ਉਹਨੂੰ ਚੱਕ ਕੇ ਇੱਥੇ ਸਰਕਾਰੀ ਚ ਲੈ ਆਏ ਜੀ। ਸਰਕਾਰੀ ਚ ਜਾਣੀ ਕਿ ਇਹਨਾਂ ਨੇ ਇੱਥੋਂ ਬਦਲੀ ਕਰਤੀ ਤੇ ਮੈਡੀਸਿਟੀ ਲੈ ਗਏ ਜੀ, ਉੱਥੋਂ ਉਹਦੀ ਲਾਸ਼ ਆ ਗਈ ਜੀ।
ਕੀ ਕਾਰਨ ਜਿਹੜਾ ਸਮਝਦੇ ਹੋ ਤੁਸੀਂ?
ਕਾਰਨ ਇਹ ਆ ਜੀ, ਹੁਣ ਦੇਖੋ ਮਾਤਾ ਪਿਤਾ ਨੂੰ ਪੁੱਛ ਕੇ ਜੋ ਬਣਦੀ ਕਾਰਵਾਈ ਕੀਤੀ ਜਾਵੇ ਜੀ, ਇਨਸਾਫ ਦਿੱਤਾ ਜਾਵੇ, ਕਿਉਂਕਿ ਜਿਨ੍ਹਾਂ ਦਾ ਹੁਣ ਚਲਾ ਗਿਆ ਉਹ ਮੁੜਨਾ ਤਾਂ ਹੈ ਨਹੀਂਗਾ।
ਤੁਸੀਂ ਕਿਹੜੀ ਜਗ੍ਹਾ ਰਹਿੰਦੇ ਹੋ?
ਬੁੱਕਾਂ ਵਾਲਾ ਰੋਡ ਜੀ।
ਤੇ ਕੀ ਅੱਜ ਹਾਦਸਾ ਵਾਪਰਿਆ ਤੁਹਾਡੇ ਨਾਲ?
ਆਸਾ ਮੁੰਡਾ ਇੱਕ ਜਿਹੜਾ ਬੂਟਾ ਐਮ ਸੀ ਸਾਡੇ ਗਵਾੜ ਦਾ, ਇੱਕ ਇਹ ਤੇ ਇੱਕ ਜੱਸੀ ਕੋਈ ਸਿਪਾਹੀ ਆ, ਇਹ ਮੇਰੇ ਮੁੰਡੇ ਨੂੰ ਤੰਗ ਕਰਦੇ ਹੁੰਦੇ ਸੀਗੇ। ਮੋਟਰਸਾਈਕਲ ਚੋਰੀ ਦਾ ਮੇਰੇ ਮੁੰਡੇ ਦੇ ਸਿਰ ਲਾਉਂਦੇ ਸੀਗੇ। ਕੋਈ ਮੋਟਰਸਾਈਕਲ ਨਹੀਂ, ਮੇਰੇ ਘਰੇ ਵੀ ਵੇਖ ਸਕਦੀ ਪੁਲਿਸ ਜਾ ਕੇ, ਕੋਈ ਮੇਰੇ ਮੁੰਡੇ ਦਾ ਨਾਕ ਸੀਗਾ ਇਹ। ਮੇਰੇ ਮੁੰਡੇ ਨੂੰ ਦੂਜੀ ਵਾਰ ਤੀਜੀ ਵਾਰ ਇਹ ਪੁੱਠੇ ਕੰਮਾਂ 'ਚ ਫਸਾਉਣ ਨੂੰ ਫਿਰਦਾ ਸੀ, ਕਹਿੰਦਾ ਪੈਸੇ ਲੈ ਕੇ ਦੇ।
ਮੋਟਰਸਾਈਕਲ ਦੀ ਕਾ ਕਹਿੰਦਾ ਕਹਿੰਦਾ ਮੰਮੀ, ਕਹਿੰਦਾ ਮੰਮੀ
ਕੌਣ ਜੱਸਾ ਤੇ ਕੌਣ ਆ ਦੋਸ਼ੀ?
ਇੱਕ ਜੱਸੀ ਪੁਲਿਸ ਵਾਲਾ, ਇੱਕ ਬੂਟਾ ਬੂਟਾ ਐਮਸੀ, ਇਹ ਸਾਡੇ ਗਵਾੜ ਦਾ ਹੀ ਆ।
ਬੂਟਾ ਕਿਹੜੇ ਵਾਰਡ ਦਾ?
ਸਿਰੇ ਦਾ ਗੰਦ ਆ ਉਹ ਐਮਸੀ ਜਿਹੜਾ।
ਕਦੋਂ ਤੋਂ ਤੰਗ ਪਰੇਸ਼ਾਨ ਕਰ ਰਹੇ ਸੀ?
ਇਹ ਹੋ ਗਏ ਸੀ ਸਾਲ ਡੇਢ ਸਾਲ ਮੇਰੇ ਮੁੰਡੇ ਨੂੰ ਕਰਦੇ ਨੂੰ।
ਤੇ ਹੁਣ ਕੀ ਹੋਇਆ ਫਿਰ ਅੱਜ?
ਆਏ ਦਵਿੰਦਰ ਕਿਆ ਚਲਾ।
ਹੁਣ ਮੇਰੇ ਮੁੰਡੇ ਨੇ ਪਤਾ ਨਹੀਂ ਕੀ ਖਾ ਗਿਆ ਬਾਈ।
ਕਦੋਂ ਖਾਧਾ ਸੀ ਇਹਨੇ?
ਇਹ ਕੱਲ ਛੇ ਵਜੇ ਦੀ ਗੱਲ ਆ।
ਜਦੋਂ ਉਹਨਾਂ ਨੇ ਫੋਨ ਤੇ ਧਮਕੀਆਂ ਦਿੱਤੀਆਂ ਦਵਿੰਦਰ,
ਕੀ ਮੁੰਡੇ ਦਾ ਕੀ ਨਾਮ ਹੈ?
ਦਵਿੰਦਰ ਸਿੰਘ,
ਕੀ ਨਾ ਉਮਰ ਕਿੰਨੀ ਹੈ?
ਜਦੋਂ ਮੁੰਡੇ ਨੂੰ ਧਮਕੀਆਂ ਦਿੱਤੀਆਂ,
ਉਮਰ ਵੀਹ ਕੁ ਸਾਲ ਦੀ ਆ।
ਵਿਆਹ ਹੋਇਆ?
ਜਦੋਂ ਮੁੰਡੇ ਨੂੰ ਧਮਕੀਆਂ ਦਿੱਤੀਆਂ ਉਦੋਂ ਮੁੰਡੇ ਹਾਲੇ ਤਾਂ ਮੁੰਡੇ ਦੀ ਵਹੁਟੀ ਦੇ
ਹਾਂ, ਵਿਆਹਿਆ, ਮਹੀਨਾ ਹੋਇਆ ਮਸਾਂ ਵਿਆਹ ਨੂੰ।
ਇੱਕ ਮਹੀਨਾ ਪਹਿਲਾਂ ਹੋਇਆ।
ਮਹਿੰਦੀ ਦਾ ਰੰਗ ਨਹੀਂ ਲਿਆ। ਮੇਰੇ ਨੂੰ ਪੁੱਤ,
ਹੁਣ ਕੀ ਮੰਗ ਕਰਦੇ ਹੋ?
ਹੈਂ,
ਮੇਰੇ ਨੂੰ ਪੁੱਤ ਨੂੰ ਚੰਗੇ ਨਹੀਂ
ਹੁਣ ਕੀ ਮੰਗ ਕਰਦੇ ਹੋ?
ਹੁਣ ਅਸੀਂ ਆਹੀ ਮੰਗ ਕਰਦੇ ਨੂੰ
ਲੱਗੇ। ਹਾਏ, ਮੇਰੇ ਨੂੰ ਪੁੱਤ ਨੂੰ ਚੰਗੇ ਨਹੀਂ ਲੱਗੇ ਤੋਤੀ ਨੂੰ।
ਉਹਨੂੰ ਸਜ਼ਾ ਮਿਲਣੀ ਚਾਹੀਦੀ ਆ।
ਬਸ ਸਿਰਫ ਚੋਰੀ ਦਾ ਇਲਜ਼ਾਮ ਲੱਗਦਾ ਸੀ ਉਹਦੇ?
ਹਾਂ, ਚੋਰੀ ਦਾ ਇਲਜ਼ਾਮ ਸਾਡੇ ਨਿਕਲਿਆ, ਸਾਡੇ ਮੁੰਡੇ ਕੋਲੇ ਨਹੀਂ ਕੁਛ ਵੀ ਨਹੀਂ ਕਿਤੇ।
ਕੀ ਨਾਮ ਉਹਦਾ ਤੇ ਕੀ ਹੈ ਸਾਰਾ ਮਾਮਲਾ ਜੀ?
ਇੱਕ ਲੜਕਾ ਹੈ ਕੋਈ ਦਵਿੰਦਰ ਸਿੰਘ ਨਾਮ ਦਾ, ਉਹ ਤੇ ਉਹਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਤਾਂ ਆਪਣੀ ਜੀਵਨ ਲੀਲਾ ਜਿਹੜੀ ਹੈ ਸਮਾਪਤ ਕਰ ਲਈ ਹੈ ਤੇ ਉਹ ਜਿਹੜੀ ਹੈ ਡੈੱਡ ਬੋਡੀ ਉਹ ਮੋਰਚਰੀ ਦੇ ਵਿੱਚ ਰਖਾ ਦਿੱਤੀ ਗਈ ਹੈ ਤੇ ਉਹਦੇ ਪਰਿਵਾਰਕ ਮੈਂਬਰ ਦਾ ਬਿਆਨ ਲਿਖ ਕੇ ਜੈਸੀ ਕਾਰਵਾਈ ਬਣਦੀ ਹੋਏਗੀ ਉਹ ਅਮਲ 'ਚ ਲਿਆਂਦੀ ਜਾਏਗੀ।
ਕੋਈ ਸਾਹਮਣੇ ਆਈ ਜਾਂ ਅਹ, ਕੀ ਬਿਆਨਾਂ ਵੀ ਕੋਈ ਸਾਹਮਣੇ ਆਇਆ ਜੀ ਕੁਛ, ਕੀ ਕਾਰਨ ਲੱਗਦਾ ਹੈਗਾ, ਕੀ ਗੱਲ?
ਨਹੀਂ, ਅਜੇ ਕੋਈ ਗੱਲ ਇਹੋ ਜਿਹੀ ਕੋਈ ਖਾਸ ਮੇਰੇ ਧਿਆਨ 'ਚ ਨਹੀਂ ਆਈ ਹੈਗੀ। ਬਿਆਨਾਂ ਤੋਂ ਬਾਅਦ ਹੀ ਪਤਾ ਲੱਗੂਗਾ ਕਿ ਕੀ ਕਾਰਵਾਈ ਮਤਲਬ ਬਣਦੀ ਹੈ।
ਕਦੋਂ ਖਾਧੀ ਸੀ ਇਹਨੇ ਜ਼ਹਿਰੀਲੀ ਚੀਜ਼ ਜੀ?
ਇਹਨੇ ਅ, ਜਿਹੜਾ ਮਤਲਬ ਪਤਾ ਲੱਗਿਆ ਉਹ ਲੱਗਿਆ ਕਿ ਕੱਲ੍ਹ ਨੇ ਦਵਾਈ ਖਾਧੀ ਤੇ ਮੈਡੀਸਿਟੀ ਹਸਪੀਟਲ ਐਡਮਿਟ ਸੀ। ਉੱਥੋਂ ਜਦੋਂ ਮੌਤ ਹੋਣ ਤੇ ਇਹਨੂੰ ਜਿਹੜਾ ਸਿਵਲ ਹਸਪੀਟਲ ਲਿਆ ਕੇ ਉਹਨਾਂ ਨੇ ਜਮ੍ਹਾਂ ਕਰਾਇਆ।